ਕੀ ਦੱਸੋ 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 ਕੀ ਕਾਹਦੇ ਮਸਲੇ 'ਚ ਆਏ ਹੋ ਤੁਸੀਂ? ਚੱਕ ਕੇ ਮੂੰਹ ਤੁਰ ਪੈਂਦੇ ਹੋ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ। ਅਸੀਂ ਬੱਚਿਆਂ ਵਾਲੇ ਸਾਰੇ ਬੱਚਿਆਂ ਵਾਲਾ ਉੱਥੇ ਕੋਈ ਨਹੀਂ, ਠੀਕ ਹੈ। ਅਸੀਂ ਡੀਸੀ ਦਫ਼ਤਰ ਤੋਂ ਆਏ, ਛੇ ਸੌ ਬੰਦਾ ਹੁਣ ਮੰਗ ਪੱਤਰ ਦੇ ਕੇ ਕਹਿੰਦੇ ਪੰਦਰਾਂ ਟੀਚਰ ਨਾਨ ਐਲੀਜੀਬਲ ਆ। ਪਰ ਤੁਸੀਂ ਐਂ ਦੱਸੋ, ਬਾਰ੍ਹਵੀਂ ਪਾਸ ਬੰਦਾ ਤੁਹਾਡੇ ਜਵਾਕਾਂ ਨੂੰ ਪੜਾਊਗਾ ਤੇ ਆਪ ਅਸੀਂ ਵੀ ਆ, ਮੰਨੂ ਕੋਈ?
ਬਾਕੀ ਭਾਈ ਐ ਦੱਸੋ, ਦੁਨੀਆ ਤੁਸੀਂ ਵੀ ਹੋ, ਅਸੀਂ ਵੀ ਦੁਨੀਆ ਦੇ ਹਮਾਇਤੀ ਹਾਂ।
ਅਸੀਂ ਵੀ ਯੂਨੀਅਨ ਦੇ ਵਿੱਚ ਫੰਡ ਦਿੰਦੇ ਆ।
ਸੁਣੋ, ਜ਼ਮੀਨ ਤੁਹਾਡਾ ਪ੍ਰਧਾਨ ਆ, ਕਿਤੇ ਤਾਂ ਕਹਿੰਦਾ ਕੁੱਤੇ ਮਾਪੇ ਆ। ਆ ਕੱਲ ਉਹਨੇ ਗੁਰਦੁਆਰੇ ਚੋਂ ਕਿਹਾ ਇਹ ਝੂਠ ਖਾਣੇ, ਸੁਣੋ, ਝੂਠ ਖਾਣੇ ਮਾਪੇ।
ਸਾਡੇ ਕੋਲ ਰਿਕਾਰਡਿੰਗ ਹੈ, ਝੂਠ ਖਾਣੇ ਮਾਪੇ ਕਿਹਾ ਸਾਨੂੰ।
ਰਿਕਾਰਡਿੰਗ ਸੁਣਾਈਏ, ਤੁਹਾਨੂੰ ਕਿਉਂ ਨਹੀਂ ਬੋਲਦੇ? ਪਰ ਭੱਜਣ ਦੀ ਕੀ ਲੋੜ ਸੀ? ਵਿੱਚ ਵਿਚਾਲੇ ਛੱਡ ਕੇ ਸਾਡਾ ਬੰਦਾ ਇੱਥੇ ਸੀ। ਜਦੋਂ ਪ੍ਰਸ਼ਾਸਨ ਨੂੰ ਪਤਾ ਲੱਗ ਗਿਆ ਕਿ ਮਾਪੇ ਆ ਰਹੇ ਆ, ਉਹ ਪਿੱਛੋਂ ਭੱਜ ਗਿਆ ਗੁਰਾਹਾਂ। ਸਾਨੂੰ ਪਤਾ ਹੈ ਇਹ ਫੰਡ ਖਾਂਦੇ ਆ ਪ੍ਰਾਈਵੇਟ ਸਕੂਲਾਂ ਤੋਂ, ਪ੍ਰਾਈਵੇਟ ਸਕੂਲੋਂ ਫੰਡ ਖਾਂਦੇ ਆ, ਡੰਕੇ ਦੀ ਚੋਟ ਤੇ ਖਾਂਦੇ ਆ।
ਫੰਡ ਖਾਊ ਯੂਨੀਅਨ ਮੁਰਦਾਬਾਦ, ਯੂਨੀਅਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਦੱਸਣਾ ਚਾਹੁੰਦਾ, ਜਿਹੜੇ ਬੰਦਿਆਂ ਨੇ ਸਾਨੂੰ ਕਿਹਾ ਸੀ, ਜਿਹੜੇ ਗੁੰਡਿਆਂ ਨੇ ਸਕੂਲ 'ਚ ਧਰਨਾ ਲਾਇਆ ਸੀ, ਅੰਦਰਲੇ ਪਾਸੇ ਬੈਠੇ ਸੀ। ਪਹਿਲੀ ਗੱਲ ਤਾਂ ਅਸੀਂ ਗੁੰਡੇ ਨਹੀਂ, ਨਾ ਅਸੀਂ ਵਿਹਲੇ ਆ, ਕੰਮਕਾਰ ਵਾਲੇ ਬੰਦੇ ਆ, ਰੋਜ਼ ਨਿਕਲ ਨਹੀਂ ਸਕਦੇ, ਪਰ ਮਾਪੇ ਇਕਜੁੱਟ ਹੈ। ਮਾਪੇ ਆਹ ਨੇ, ਨਾ ਕਿ ਜਿਹੜੇ ਉੱਥੇ ਵਿਹਲੜ ਧਰਨਾ ਲਾਈ ਬੈਠੇ।
ਮਾਪੇ ਹਾਈ ਕੋਰਟ ਜਾ ਚੁੱਕੇ ਨਾ, ਮਾਪਿਆਂ ਨੂੰ ਹਾਈ ਕੋਰਟ ਜਾਣ ਤੋਂ ਵੀ ਰੋਕਦੇ ਸੀ, ਆਧਾਰ ਕਾਰਡ ਨਾ ਦਿਓ। ਹੈਂ, ਆ ਮਾਪੇ ਨੇ ਸਾਰੇ ਖੜੇ। ਅਸੀਂ
ਚਾਰ ਸੌ ਬੰਦੇ ਨੇ ਆਈਡੀ ਪ੍ਰੂਫ ਦੇ ਕੇ ਅਸੀਂ ਹਾਈ ਕੋਰਟ ਜਾ ਚੁੱਕੇ ਆ।
ਹਾਈ ਕੋਰਟ ਠੋਕਿਆ,
ਚੈਲੰਜ ਕਰਦੇ ਆ, ਅਸੀਂ ਕਿਸੇ ਨੂੰ ਅੰਦਰ ਵੜਨ ਨਹੀਂ ਦਿੰਦੇ। ਜਿਹੜਾ ਐਲੀਜੀਬਲ ਹੈ, ਸਵਾਗਤ ਹੈ, ਫੁੱਲ ਮਾਲਾ ਪਾ ਕੇ ਲੈ ਕੇ ਜਾਵਾਂਗੇ।
ਉਹੀ ਜਾਓ।
ਸਾਰੀ ਗੱਲ ਸਾਡੀ ਹੋਈ ਹੋਈ ਆ ਹੁਣ ਐਵੇਂ।
ਮੈਂ ਸਰ ਤੁਹਾਡੀ ਗੱਲ ਸਮਝ ਗਿਆ ਜੀ।
ਹਾਂ, ਇੱਧਰ ਜੇ ਮੈਂ ਨਹੀਂ ਉਧਰ ਜਾਂਦਾ, ਮੈਂ ਲੜਾਈ ਨਹੀਂ ਹੋਣ ਦੇਣੀ।
ਉਹ ਸਰ ਨਹੀਂ ਕਰਨੀ ਜੀ ਲੜਾਈ।
ਮੈਂ ਤੂੰ ਮੇਰੇ ਨਾਲ ਲੜਦਾ ਪਹਿਲਾਂ ਨਹੀਂ ਲੜਦਾ।
ਹਾਂ,
ਆ ਜਾਓ ਫਿਰ, ਡਾਂਗ ਫੜਾਓ ਯਾਰ, ਆ ਜਾਓ।
ਲੈ ਥੋੜੇ ਨਹੀਂ ਲੜਦੇ
ਮਾਰੋ ਜੀ, ਮਾਰੋ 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 ਮਾਰੋ।
ਆਏ ਵੀ ਫਿਰ।
ਹੱਥ ਲੈ ਗਈ ਯਾਰ।
ਇਹ ਤਸਵੀਰਾਂ ਬਠਿੰਡਾ ਦੇ pind chaaoke ਦੀਆਂ ਨੇ, ਜਿੱਥੇ ਆਦਰਸ਼ ਸਕੂਲ ਦੇ ਬਾਹਰ ਇਹ ਮਾਹੌਲ ਤਣਾਅਪੂਰਨ ਬਣ ਗਿਆ ਹੈ। ਪਿੰਡ ਵਾਸੀਆਂ ਨੇ ਕਿਸਾਨਾਂ ਦੇ ਖਿਲਾਫ ਪ੍ਰਦਰਸ਼ਨ ਕੀਤਾ ਹੈ, ਕਿਸਾਨਾਂ ਨੂੰ ਕਾਲੀਆਂ ਝੰਡੀਆਂ ਦਿਖਾਈਆਂ ਨੇ। ਮੌਕੇ ਤੇ ਪੁਲਿਸ ਪ੍ਰਸ਼ਾਸਨ ਵੀ ਪਹੁੰਚ ਚੁੱਕਿਆ ਹੈ। ਹਾਲਾਂਕਿ ਪੁਲਿਸ ਨੇ ਮਾਹੌਲ ਨੂੰ ਕੰਟਰੋਲ ਕਰਨ ਦੀ ਕੋਸ਼ਿਸ਼ ਕੀਤੀ ਹੈ, ਪਰ ਪਿੰਡ ਵਾਸੀਆਂ ਦਾ ਕਹਿਣਾ ਹੈ ਕਿ ਜਦ ਤੱਕ ਬਰਖਾਸਤ ਅਧਿਆਪਕਾਂ ਅਤੇ ਕਿਸਾਨਾਂ ਦੇ ਖਿਲਾਫ ਕਾਰਵਾਈ ਨਹੀਂ ਕੀਤੀ ਜਾਂਦੀ, ਤਦ ਤੱਕ ਉਹ ਵੀ ਚੁੱਪ ਨਹੀਂ ਬੈਠਣਗੇ। ਹੁਣ ਤੁਹਾਨੂੰ ਦੱਸਦੇ ਹਾਂ ਕਿ ਇਹ ਮਾਮਲਾ ਕੀ ਹੈ। ਦਰਅਸਲ pind chaaoke ਦੇ ਵਿੱਚ ਆਦਰਸ਼ ਸਕੂਲ ਦੇ ਵਿੱਚ ਕੁਝ ਅਧਿਆਪਕਾਂ ਨੂੰ ਬਰਖਾਸਤ ਕੀਤਾ ਗਿਆ ਸੀ, ਜੋ ਕਿ ਸਕੂਲ ਪ੍ਰਸ਼ਾਸਨ ਦੇ ਖਿਲਾਫ ਪ੍ਰਦਰਸ਼ਨ ਤੇ ਬੈਠ ਗਏ ਸੀ ਤੇ ਇਹਨਾਂ ਦੇ ਹੱਕ ਦੇ ਵਿੱਚ ਕਿਸਾਨ ਜਥੇਬੰਦੀਆਂ ਪ੍ਰਦਰਸ਼ਨ ਕਰਨ ਪਹੁੰਚੀਆਂ ਸੀ। ਪਿੰਡ ਵਾਸੀਆਂ ਦਾ ਕਹਿਣਾ ਹੈ ਕਿ ਸਾਡੇ ਬੱਚਿਆਂ ਦੀ ਪੜ੍ਹਾਈ ਖਰਾਬ ਹੋ ਰਹੀ ਹੈ, ਸਕੂਲ ਨੂੰ ਜਿੰਦਰਾ ਮਾਰ ਕੇ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ, ਜੋ ਕਿ ਸਰਾਸਰ ਗਲਤ ਹੈ।
ਮੇਰੇ ਤਿੰਨ ਪੋਤੀਆਂ ਪੜ੍ਹਦੀਆਂ ਸਕੂਲ 'ਚ ਜੀ, ਤੇ ਇਹ ਅ, ਕਾਫੀ ਟਾਈਮ ਤੋਂ ਸਾਨੂੰ ਪਤਾ ਨਹੀਂ ਸੀ ਵੀ ਜ਼ਿਆਦਾ ਪੜ੍ਹੇ ਲਿਖੇ ਨਹੀਂ ਹੈਗੇ ਵੀ ਕੀ ਮਸਲਾ ਇਹਨਾਂ ਨੇ ਛੇੜਿਆ ਹੋਇਆ। ਪਹਿਲਾਂ ਉਹ ਆਪਣਾ ਸੀਗਾ ਪ੍ਰਿੰਸੀਪਲ, ਉਹਦਾ ਰੌਲਾ ਪਾਇਆ ਬਘੇਲ ਸਿੰਘ, ਉਦੋਂ ਮਗਰ ਚੱਲਦਾ ਚੱਲਦਾ ਇੱਥੇ ਤੱਕ ਗੱਲ ਪਹੁੰਚ ਗਈ ਹੈ। ਹੁਣ ਸਾਨੂੰ ਕੋਈ ਪਤਾ ਨਹੀਂ, ਸਕੂਲ ਜਵਾਕ ਆਉਂਦੇ ਹੀ ਜਾਂਦੇ ਸੀਗੇ ਤੇ ਹੁਣ ਸਕੂਲ ਬੰਦ ਆ। ਵੀ ਹੁਣ ਜਿਵੇਂ ਤਿਵੇਂ ਸਰਕਾਰ ਅ, ਮਤਲਬ ਜਿਹੜੀ ਹੈਗੀ ਇਹਨੂੰ ਮਸਲੇ ਨੂੰ ਹੱਲ ਕਰੇ ਤੇ ਸਾਡੇ ਜਵਾਕਾਂ ਨਕਸ ਇੱਕ ਪਾਸੇ ਤਾਂ ਬਾਈ ਸੌ ਜਵਾਕ ਹੈ ਜੀ, ਇੱਕ ਪਾਸੇ ਕੁਝ ਅ, ਮਤਲਬ ਟੀਚਰ ਨੇ, ਅਸੀਂ ਉਹਨਾਂ ਨੂੰ ਵੀ ਨਹੀਂ ਕਰੇ ਵੀ ਮ- ਕਿਵੇਂ ਮਸਲਾ ਹੱਲ ਕਰੇ, ਕੋਈ ਨਿੰਦਿਆ ਨਹੀਂ ਨਹੀਂ ਕਰਦੇ ਤੇ ਵੀ ਮਸਲੇ ਨੂੰ ਕਿਵੇਂ ਨਾ ਕਿਵੇਂ ਹੱਲ ਕੀਤਾ ਜਾਵੇ ਜੀ, ਬੱਚਿਆਂ ਦਾ ਖਿਆਲ ਰੱਖਿਆ ਜਾਵੇ ਜੀ। ਹੁਣ ਜੇ ਇਹ ਤੋਂ ਬਾਅਦ ਚ ਜਵਾਕਾਂ ਦਾ ਕੌਣ ਜ਼ਿੰਮੇਵਾਰ ਹੈ? ਜੇ ਸਕੂਲ ਬੰਦ ਰਿਹਾ ਤਾਂ ਉਹਨਾਂ ਦਾ ਨੁਕਸਾਨ ਹੋਇਆ ਜੀ।
ਮੇਰੀ ਗੁੜੀਆ ਸਕੂਲ ਦੇ ਵਿੱਚ ਪੜ੍ਹਦੀ ਹੈ ਦੋ ਸਾਲ ਤੋਂ। ਦੋ ਸਾਲ ਤੋਂ ਇਹ ਟੀਚਰ ਕਹਿ ਰਹੇ ਨੇ, ਦੋ ਸਾਲ ਤੋਂ ਤਾਂ ਚਲੋ ਮੇਰੀ ਬੱਚੀ ਇੱਥੇ ਪੜ੍ਹਦੀ ਹੈ, ਪਹਿਲਾਂ ਵੀ ਮੈਂ ਇਸੇ ਪਿੰਡ ਦਾ ਵਸਨੀਕ ਹਾਂ। ਇਹ ਟੀਚਰ ਕਹਿ ਰਹੇ ਨੇ ਤਾਂ ਇਹਨਾਂ ਨੇ ਯੂਜ਼ ਕੀਤਾ ਸਾਡੇ ਬੱਚਿਆਂ ਨੂੰ ਤੇ ਸਾਡੇ ਸਾਰੇ ਪੇਰੈਂਟਸ ਨੂੰ। ਇਹਨਾਂ ਨੇ ਪਹਿਲੇ ਦਿਨ ਜਿਸ ਦਿਨ ਧਰਨਾ ਲਾਇਆ, ਮੇਰੀ ਖੁਦ ਗੱਲ ਹੋਈ, ਇੱਕ ਮਹੀਨਾ ਬਾਈ ਜੀ ਮੈਂ ਇਸ ਧਰਨੇ ਦੇ ਵਿੱਚ ਬੈਠਿਆ। ਇਸ ਜਿਹੜਾ ਸੰਦੀਪ ਸਿੰਘ ਰਾੜਾ ਹੈ, ਟੀਚਰ ਹੈ, ਤੇਰਾਂ ਤਰੀਕ ਨੂੰ ਸਾਡੇ ਪੇਪਰ ਖਤਮ ਹੋਣੇ ਸੀਗੇ, ਮੈਂ ਉਹਨੂੰ ਕਿਹਾ ਸੀ ਤੁਸੀਂ ਰੁਕੋ, ਦੋ ਟੀਚਰ ਟਰਮੀਨੇਟ ਕੀਤੇ ਸਿਰਫ, ਪਰ ਇਸ ਬੰਦੇ ਨੇ ਬਰਗਲਾ ਕੇ ਇੱਕ ਸੌ ਦਸ ਵਿੱਚ ਕਲਾਸ ਫੋਰ ਟੀਚਰ ਇਹ ਬਾਹਰ ਲੈ ਕੇ ਆਇਆ। ਇਹਨੂੰ ਕੁਐਸਚਨ ਕੀਤਾ ਵੀ ਤੁਸੀਂ ਐ ਨਾ ਕਰੋ, ਦੋ ਜਣੇ ਟਰਮੀਨੇਟ ਕੀਤੇ ਹੋ, ਪੇਰੈਂਟਸ ਆ ਅਸੀਂ ਤੁਹਾਡੇ ਨਾਲ ਖੜਾਂਗੇ, ਤੁਸੀਂ ਗੇਟ ਤੇ ਦਰੀ ਵਿਛਾਓ ਤੇ ਅਸੀਂ ਮਾਪਿਆਂ ਨੂੰ ਅਵੇਅਰ ਅਸੀਂ ਕਰਾਂਗੇ ਵੀ ਇਹਨਾਂ ਨਾਲ ਧੱਕਾ ਹੋਇਆ, ਅਸੀਂ ਇਹਨਾਂ ਨਾਲ ਖੜਾਂਗੇ। ਸਾਨੂੰ ਉਸ ਟਾਈਮ ਤੇ ਮੈਟਰ ਦਾ ਕੁਝ ਪਤਾ ਨਹੀਂ ਸੀ। ਇਹ ਬੰਦਿਆਂ ਨੇ ਮਾਪਿਆਂ ਨੂੰ ਵਰਤਣ ਦੀ ਕੋਸ਼ਿਸ਼ ਕੀਤੀ, ਤਿੰਨ ਸਾਲ ਤੋਂ ਕਿਤਾਬਾਂ ਵਰਦੀਆਂ ਨਹੀਂ ਮਿਲੀਆਂ, ਹਾਲਾਂਕਿ ਅੱਠ ਸਾਲ ਤੋਂ ਇਹ ਟੀਚਰ ਉੱਥੇ ਹੀ ਨੇ। ਜਿਸ ਦਿਨ ਇਹਨਾਂ ਤੇ ਖੁਦ ਤੇ ਭੀੜ ਪਈ, ਸਾਡੇ ਬੱਚਿਆਂ ਦੇ ਮੋਢੇ ਤੇ ਰੱਖ ਕੇ ਇਹਨਾਂ ਨੂੰ ਚਲਾਉਣ ਦੀ ਕੋਸ਼ਿਸ਼ ਕੀਤੀ। ਪੇਰੈਂਟਸ ਮੈਂ ਗਿਆ ਨਹੀਂ ਸੀ, ਘੱਟੋ ਘੱਟ ਪੈਂਤੀ ਤੋਂ ਚਾਲੀ ਦਾ ਡੈਲੀਗੇਸ਼ਨ ਪੇਰੈਂਟਸ ਦਾ ਮੈਨੇਜਮੈਂਟ ਦੇ ਖਿਲਾਫ ਧਰਨਾ ਲਾਉਣ ਲਈ ਸਕੂਲ ਦੇ ਵਿੱਚ ਗਿਆ। ਇਹਨਾਂ ਨੇ ਪੇਰੈਂਟਸ ਨੂੰ ਮੈਨੇਜਮੈਂਟ ਨਾਲ ਮਿਲਣ ਹੀ ਨਹੀਂ ਦਿੱਤਾ। ਸੰਦੀਪ ਸਿੰਘ ਕਹਿੰਦਾ ਤੁਸੀਂ ਜਾਓ, ਕਿਤਾਬਾਂ ਵਰਦੀਆਂ ਅਸੀਂ ਦਵਾਵਾਂਗੇ। ਤਿੰਨ ਸਾਲ ਤੋਂ ਚੀਜ਼ ਮਿਲ ਨਹੀਂ ਰਹੀ, ਅੱਜ ਇਹ ਸਕੂਲ ਤੋਂ ਬਾਹਰ ਕੀਤੇ ਹੈ, ਅੱਜ ਕਹਿ ਰਹੇ ਅਸੀਂ ਕਿਤਾਬਾਂ ਵਰਦੀਆਂ ਪਲੱਸ ਵਜ਼ੀਫਾ ਵੀ ਦਵਾਵਾਂਗੇ। ਇਹ ਮਾਪਿਆਂ ਨੂੰ ਗੁੰਮਰਾਹ ਕਰ ਰਹੇ ਨੇ, ਹੋਰ ਕੁਝ ਨਹੀਂ, ਸਿਰਫ ਆਪਣੇ ਨਿੱਜ ਲਈ ਬੈਠੇ ਨੇ। ਦੇਖੋ ਜੀ ਹੁਣ ਐਡਮਿਸ਼ਨਾਂ ਦਾ ਟਾਈਮ ਆ, ਜੇ ਹੁਣ ਆਪਾਂ ਕਹਦੇ ਆਪਾਂ ਕਣਕ ਬੀਜਣੀ ਆ, ਦਸੰਬਰ ਤੋਂ ਲੈ ਕੇ ਦੂਜੇ ਗਿਆਰ੍ਹਵੇਂ ਮਹੀਨੇ ਤੋਂ ਲੈ ਕੇ ਜਨਵਰੀ ਤੱਕ ਬੀਜੀ ਜਾਊ, ਜੇ ਆਪਾਂ ਮਾਰਚ 'ਚ ਬੀਜਾਂਗੇ ਉਹ ਹੋਊਗੀ। ਅੱਜ ਐਡਮਿਸ਼ਨਾਂ ਦਾ ਟਾਈਮ ਹੈ, ਇੱਕ ਵੀ ਵੀਡੀਓ ਆਡੀਓ ਇਹਨਾਂ ਟੀਚਰ ਦੀ ਦਿਖਾ ਦਿਓ ਵੀ ਸਾਡਾ ਰੌਲਾ ਮੈਨੇਜਮੈਂਟ ਨਾਲ ਹੈ, ਉਹ ਖਤਮ ਹੋ ਜਾਊਗਾ। ਤੁਸੀਂ ਬੱਚਿਆਂ ਦਾ ਨੁਕਸਾਨ ਨਾ ਕਰੋ। ਇਹ ਗੋਟ ਗੇਟ ਖੋਲ੍ਹ ਕੇ ਸਾਈਡ ਤੇ ਬੈਠਣ ਵੀ ਬੱਚਿਆਂ ਦੀ ਐਡਮਿਸ਼ਨਾਂ ਦਾ ਕਰਾਓ। ਇਹ ਕਹਿ ਰਹੇ ਅਸੀਂ ਬੱਚਿਆਂ ਦੇ ਹਿਤੈਸ਼ੀ ਹਾਂ।
ਅ, ਸਕੂਲ ਦਾ ਸਾਡੇ ਬੱਚੇ ਪੜ੍ਹਦੇ ਸਕੂਲ ਦੇ ਵਿੱਚ, ਆਦਰਸ਼ ਸਕੂਲ ਜਿਹੜਾ ਚੌਕੇ ਪਿੰਡ ਦੇ ਵਿੱਚ ਚੱਲ ਰਿਹਾ ਹੈ, ਇਹਦੇ ਵਿੱਚ ਇਸ ਟਾਈਮ ਤੇ ਕਿਸਾਨ ਯੂਨੀਅਨ ਨੇ ਤੇ ਕੁਝ ਅਯੋਗ ਕਰਾਰ ਦਿੱਤੇ ਟਰਮੀਨੇਟ ਟੀਚਰਾਂ ਨੇ ਸਕੂਲ ਦੇ ਮੇਨ ਗੇਟ ਨੂੰ ਜਿੰਦਾ ਲਾਇਆ ਹੋਇਆ ਔਰ ਸਕੂਲ ਦੇ ਸਟਾਫ ਨੂੰ ਅੰਦਰ ਆਉਣ ਤੋਂ ਰੋਕਿਆ ਜਾਂਦਾ ਹੈ।
ਔਰ ਸਾਡੇ ਬੱਚਿਆਂ ਦਾ ਜਿਹੜਾ ਰਿਜ਼ਲਟ ਹੈ, ਪੈਂਡਿੰਗ ਪਿਆ, ਉਹਨੂੰ ਰਿਜ਼ਲਟ ਦੇਣਾ ਹੈ। ਅੱਜ ਇੱਕ ਤਰੀਕ ਹੋ ਚੁੱਕੀ ਹੈ, ਅਗਲੇ ਸਕੂਲ ਸਟਾਰਟ ਹੋ ਰਹੇ ਚੁੱਕੇ ਆ। ਤਾਂ ਅਸੀਂ ਇਹਨਾਂ ਨੂੰ ਬਹੁਤ ਪਹਿਲਾਂ ਰਿਕੁਐਸਟ ਕੀਤੀ ਕਿ ਤੁਸੀਂ ਆਪਣੀ ਜਿਹੜੀ ਲੜਾਈ ਹੈ ਕੋਈ ਮੈਨੇਜਮੈਂਟ ਨਾਲ ਤੁਹਾਡੀ ਜੋ ਵੀ ਹੈ, ਉਹਨੂੰ ਤੁਸੀਂ ਲੜੋ। ਔਰ ਉਹਦੇ ਵਾਸਤੇ ਇਹਨਾਂ ਨੇ ਕੁਝ ਕੋਰਟ ਦੇ ਵਿੱਚ ਵੀ ਫਾਈਲ ਕੀਤਾ। ਜਦੋਂ ਮਾਮਲਾ ਆਲਰੇਡੀ ਕੋਰਟ 'ਚ ਜਾ ਚੁੱਕਿਆ ਹੈ ਤਾਂ ਕੋਰਟ ਇਹ ਟੀਚਰਾਂ ਨੇ ਕੀਤਾ ਹੋਇਆ ਜੀ ਆਲਰੇਡੀ।
ਕਿਹਨੇ ਕੀਤਾ ਕੋਰਟ 'ਚ?
ਔਰ ਉਹਦੇ ਵਿੱਚ ਜਦੋਂ ਕੋਰਟ ਫੈਸਲਾ ਕਰੂਗੀ ਤਾਂ ਕੋਰਟ ਦਾ ਫੈਸਲਾ ਸਭ ਨੂੰ ਸਿਰ ਮੱਥੇ ਕਬੂਲ ਹੋਊਗਾ, ਪਿੰਡ ਵਾਸੀ ਵੀ ਉਹਦੇ ਨਾਲ। ਉਸ ਮਾਮਲੇ 'ਚ ਅਸੀਂ ਵੀ ਕਹਿੰਦੇ ਹਾਂ ਵੀ ਜੇਕਰ ਤੁਹਾਡਾ ਕੁਝ ਮੈਨੇਜਮੈਂਟ ਨਾਲ ਝਗੜਾ ਹੈ, ਜਾਂ ਤਾਂ ਮੈਨੇਜਮੈਂਟ ਦੇ ਗੇਟ ਤੇ ਧਰਨਾ ਲਾਓ, ਜੇ ਤੁਹਾਨੂੰ ਪ੍ਰਸ਼ਾਸਨ ਨਾਲ ਕੋਈ ਨਾਰਾਜ਼ਗੀ ਹੈ ਤਾਂ ਪ੍ਰਸ਼ਾਸਨ ਨੂੰ ਮਿਲੋ। ਇਹਨਾਂ ਨੇ ਉਦੋਂ ਵੀ ਉੱਪਰ ਜਾ ਕੇ ਕੋਰਟ ਦਾ ਦਰਵਾਜ਼ਾ ਖਟਖਟਾ ਲਿਆ ਹੈ, ਤਾਂ ਕੋਰਟ ਤੇ ਰਹਿਣ। ਹੁਣ ਇਹ ਸਾਡੇ ਬੱਚਿਆਂ ਦਾ ਰਸਤਾ ਬੰਦ ਕਰਦੇ ਆ। ਜੇਕਰ ਅਸੀਂ ਆਪਣੇ ਬੱਚਿਆਂ ਨੂੰ ਉੱਥੇ ਲੈਣ ਵੀ ਜਾਂਦੇ ਸੀ, ਸਾਡੇ ਨਾਲ ਬਦਤਮੀਜ਼ੀ ਕਰੀ ਜਾਂਦੀ ਸੀ। ਪਿੰਡ ਦਾ ਬੰਦਾ ਜੇਕਰ ਕੋਈ ਉਹਨਾਂ ਨੂੰ ਇਹ ਕਹਿੰਦਾ ਵੀ ਤੁਸੀਂ ਧਰਨਾ ਨਾ ਲਾਓ, ਤਾਂ ਉਹਨਾਂ ਨੂੰ ਬੜੇ ਅਪਸ਼ਬਦ ਬੋਲੇ ਜਾਂਦੇ ਆ। ਇੱਥੋਂ ਤੱਕ ਕਿ ਗੁਰਦੁਆਰਾ ਸਾਹਿਬ ਦੇ ਮਾਈਕ ਦੇ ਵਿੱਚ ਇਹਨਾਂ ਦਾ ਪ੍ਰਧਾਨ ਬਲਦੇਵ ਸਿੰਘ ਮਾਪਿਆਂ ਨੂੰ ਝੂਠ ਖਾਣੇ ਆ ਰਹੇ ਬਹੁਤ ਭੱਦੇ ਸ਼ਬਦ ਵਰਤਦੇ ਆ। ਤਾਂ ਅੱਜ ਅਸੀਂ ਉਸ ਮੰਗ ਨੂੰ ਲੈ ਕੇ ਡਿਪਟੀ ਕਮਿਸ਼ਨਰ ਬਠਿੰਡਾ ਸਾਹਿਬ ਨੂੰ ਮਿਲਣ ਜਾ ਰਹੇ ਹਾਂ। ਅਸੀਂ ਉਹਨਾਂ ਨੂੰ ਦੱਸ ਰਹੇ ਹਾਂ ਕਿ ਅਸੀਂ ਲਗਭਗ ਤਿੰਨ ਮਹੀਨੇ ਤੋਂ ਇਹਨਾਂ ਨੂੰ ਇਹਨਾਂ ਦਾ ਸੰਤਾਪ ਹੰਢਾ ਰਹੇ ਹਾਂ। ਸਾਡੇ ਬੱਚਿਆਂ ਦੀ ਜ਼ਿੰਦਗੀ ਦਾ ਸਵਾਲ ਹੈ। ਸੱਤ ਦਿਨਾਂ ਦੇ ਅੰਦਰ ਅੰਦਰ ਜੇਕਰ ਇਹ ਥੋੜਾ ਮਾਮਲਾ ਕੰਪਲੀਟ ਨਾ ਹੋਇਆ ਤਾਂ ਅਸੀਂ ਵੱਡੇ ਲੈਵਲ ਤੇ ਸੰਘਰਸ਼ ਵੀ ਵਿੱਢਾਂਗੇ। ਔਰ ਅਸੀਂ ਮਾਪੇ ਅਸੀਂ ਵੀ ਮਾਨਯੋਗ ਹਾਈ ਕੋਰਟ ਦਾ ਦਰਵਾਜ਼ਾ ਖਟਖਟਾਉਣ ਜਾ ਰਹੇ ਹਾਂ ਇਕੱਠੇ ਹੋ ਕੇ। ਉਹ ਸਾਡੀ ਸਾਰੀ ਤਿਆਰੀ ਹੋ ਚੁੱਕੀ ਹੈ। ਔਰ ਇਹ ਬਿਲਕੁਲ ਗੈਰ ਕਾਨੂੰਨੀ ਹੈ ਔਰ ਇਹ ਗੈਰ ਕਾਨੂੰਨੀ ਤਰੀਕੇ ਦੇ ਨਾਲ ਆਪਣੀਆਂ ਮੰਗਾਂ ਨੂੰ ਮਨਵਾਉਣ ਦੀ ਕੋਸ਼ਿਸ਼ ਕਰ ਰਹੇ ਆ। ਪਿਛਲੇ ਦੋ ਸਾਲ ਤੋਂ ਇੱਕ ਬੰਦੇ ਨੇ ਇਹਨਾਂ ਦੀ ਇਨਕੁਆਇਰੀ ਲਵਾਈ ਬਾਹਰਲੇ ਪਿੰਡ ਤੋਂ, ਉਹ ਇਨਕੁਆਇਰੀ ਦੇ ਵਿੱਚ ਇਹ ਅਯੋਗ ਪਾਏ ਗਏ। ਇਹਨਾਂ ਕੋਲੇ ਆਪਣੀਆਂ ਵੋਕੇਸ਼ਨਲ ਨਹੀਂ, ਇਹਨਾਂ ਦੀਆਂ ਜਿਹੜੀਆਂ ਬੇਸਿਕ ਡਿਗਰੀਆਂ ਉਹ ਵੀ ਪੂਰੀਆਂ ਨਹੀਂ। ਉਹਨਾਂ ਨੂੰ ਤਾਂ ਅਯੋਗ ਕਰਾਰ ਦਿੱਤਾ ਗਿਆ, ਉਹਨਾਂ ਨੂੰ ਬਾਹਰ ਕੀਤਾ ਗਿਆ ਔਰ ਉਹ ਅਯੋਗ ਟੀਚਰਾਂ ਨੂੰ ਅਸੀਂ ਵੀ ਅੰਦਰ ਨਹੀਂ ਆਉਣ ਦੇਵਾਂਗੇ।
ਉਹ ਕਹਿੰਦੇ ਵੀ ਟੀਚਰਾਂ ਨਾਲ ਮੈਨੇਜਮੈਂਟ ਹਮੇਸ਼ਾ ਧੱਕਾ ਕਰ ਰਹੀ ਹੈ, ਸਾਥੋਂ ਪੈਸੇ ਵਾਪਸ ਲਏ ਜਾਂਦੇ ਸੀ। ਕੀ ਹੈਗਾ ਉਹ?
ਪੱਤਰਕਾਰ ਸਾਹਿਬ, ਗੱਲ ਇਹ ਹੈ ਵੀ ਇਹ ਕੋਈ ਸੜਕ ਤੇ ਕੰਮ ਕਰਦੇ ਮਜ਼ਦੂਰ ਨਹੀਂ ਹਨ ਜਾਂ ਕੋਈ ਪੇਂਡੂ ਕਿਸਾਨ ਨਹੀਂ ਹਨ, ਇਹ ਟੀਚਰ ਹੈ। ਤੇ ਇਹਨਾਂ ਟੀਚਰਾਂ ਨਾਲ ਜੇਕਰ ਲਗਾਤਾਰ ਧਮ ਧਰਨਾ ਧੱਕਾ ਹੋ ਰਿਹਾ ਹੈ ਤਾਂ ਇਹ ਕਿੱਥੇ ਸੀ? ਇਹ ਬੱਚਿਆਂ ਨੂੰ ਸਿਖਾਉਂਦੇ ਹੈ ਕਿ ਸਾਡੇ ਸੰਵਿਧਾਨ ਦੇ ਵਿੱਚ ਹੈ ਕਿ ਜੇ ਸਾਡੇ ਨਾਲ ਧੱਕਾ ਹੁੰਦਾ ਅਸੀਂ ਕੋਰਟ ਜਾਈਏ। ਫਿਰ ਇਹ ਕੋਰਟ ਕਿਉਂ ਨਹੀਂ ਗਏ? ਅਗਰ ਧੱਕਾ ਹੋ ਵੀ ਰਿਹਾ, ਸਾਨੂੰ ਉਹਦੇ ਨਾਲ ਕੋਈ ਮੈਟਰ ਨਹੀਂ, ਉਹ ਮੈਟਰ ਫਿਰ ਇਹਨਾਂ ਦਾ ਮੈਨੇਜਮੈਂਟ ਨਾਲ ਨਾ, ਬੱਚਿਆਂ ਨਾਲ ਤਾਂ ਨਹੀਂ। ਅਸੀਂ ਇਹਨਾਂ ਨੂੰ ਇਹੀ ਗੱਲ ਕਹਿ ਰਹੇ ਹਾਂ ਵੀ ਤੁਹਾਡੇ ਨਾਲ ਧੱਕਾ ਜੇਕਰ ਹੋ ਰਿਹਾ ਹੈ, ਸਾਨੂੰ ਆਵਾਜ਼ ਦਿਓ, ਤੁਹਾਡੇ ਨਾਲ ਚੱਲਾਂਗੇ। ਮੈਨੇਜਮੈਂਟ ਦਾ ਗੇਟ ਘੇਰੋ, ਡੀਸੀ ਸਾਹਿਬ ਕੋਲ ਜਾਓ, ਕੋਰਟ ਜਾਓ, ਅਸੀਂ ਨਾਲ ਚੱਲਾਂਗੇ, ਪਰ ਸਾਡੇ ਬੱਚਿਆਂ ਨੂੰ ਘੇਰਿਆ ਜਾ ਰਿਹਾ।
ਤੁਸੀਂ ਪਹਿਲਾਂ ਵੀ ਪ੍ਰਸ਼ਾਸਨ ਨੂੰ ਮਿਲੇ ਹੋਵੋਗੇ, ਬੱਚਿਆਂ ਦੇ ਮਾਪੇ ਇਕੱਠੇ ਹੋ ਕੇ, ਤੁਹਾਨੂੰ ਕੀ ਦਵਾਇਆ ਉਹਨਾਂ ਨੇ, ਭਰੋਸਾ ਕੀਤਾ?
ਹਾਂਜੀ ਹਾਂਜੀ ਦੇਖੋ, ਪ੍ਰਸ਼ਾਸਨ ਅਸੀਂ ਸਾਨੂੰ ਲਿਖਤੀ ਰੂਪ 'ਚ ਵੀ ਆਇਆ ਕਿ ਗੈਰ ਕਾਨੂੰਨੀ ਹੈ। ਜਦੋਂ ਇਹਨਾਂ ਨੇ ਉੱਥੇ ਇੱਕ ਵਾਰ ਮੈਡਮ ਨੂੰ ਵੀ ਅੰਦਰ ਬੰਦ ਕਰਤਾ ਤਾਂ ਪ੍ਰਸ਼ਾਸਨ ਨੇ ਇਹਨਾਂ ਦਾ ਗੇਟ ਵੀ ਖੁਲਵਾਇਆ। ਪ੍ਰਸ਼ਾਸਨ ਇਹ ਕਹਿੰਦਾ ਵੀ ਚਲੋ ਤੁਹਾਡੇ ਪਿੰਡ ਦੇ ਬੰਦੇ ਆ, ਕੋਸ਼ਿਸ਼ ਕਰੋ ਵੀ ਜੇਕਰ ਤੁਹਾਡਾ ਗੱਲਬਾਤ ਨਾਲ ਮਸਲਾ ਸੈੱਟ ਹੋ ਜੇ। ਨਹੀਂ, ਇਹ ਬਿਲਕੁਲ ਗੈਰ ਕਾਨੂੰਨੀ ਹੈ। ਇਹਨਾਂ ਤੇ ਪਰਚਾ ਦਰਜ ਹੋ ਚੁੱਕਿਆ, ਅੱਗੇ ਵੀ ਇਹਨਾਂ ਦੇ ਪਰਚੇ ਦਰਜ ਹੋਣਗੇ। ਇਹ ਬਿਲਕੁਲ ਗੈਰ ਕਾਨੂੰਨੀ ਧਰਨਾ, ਇਹ ਚੁਕਵਾਇਆ ਹੀ ਜਾਊਗਾ।
ਹੁਣ ਤੁਹਾਡਾ ਅਗਲਾ ਸੰਘਰਸ਼ ਕੀ?
ਅਗਲਾ ਸੰਘਰਸ਼ ਪਹਿਲਾਂ ਤਾਂ ਦੇਖੋ ਜੀ, ਅਸੀਂ ਕਾਨੂੰਨ ਪਸੰਦ ਲੋਕ ਹਾਂ। ਅਸੀਂ ਪਹਿਲਾਂ ਤਾਂ ਮਾਨਯੋਗ ਡਿਪਟੀ ਕਮਿਸ਼ਨਰ, ਕਿਉਂਕਿ ਜ਼ਿਲ੍ਹੇ ਦੇ ਸਭ ਤੋਂ ਹੈੱਡ ਪਰਸਨ ਉਹੀ ਆ, ਅਸੀਂ ਉਹਨਾਂ ਨੂੰ ਆਪਣਾ ਵਿੱਚ ਪੱਖ ਰੱਖ ਕੇ ਆਵਾਂਗੇ, ਉਹਨਾਂ ਨੂੰ ਟਾਈਮ ਵੀ ਦੇ ਕੇ ਆਵਾਂਗੇ। ਉਸ ਤੋਂ ਬਾਅਦ ਅਸੀਂ ਆਪਣਾ ਪ੍ਰਦਰਸ਼ਨ ਇਹਨਾਂ ਵਾਂਗੂ ਕੋਈ ਸਕੂਲ ਬੰਦ ਕਰਕੇ ਨਹੀਂ, ਅਸੀਂ ਪ੍ਰਸ਼ਾਸਨ ਦੇ ਸਾਹਮਣੇ ਵੀ ਕਰਾਂਗੇ। ਔਰ ਅਸੀਂ ਸਭ ਤੋਂ ਵੱਡੀ ਜਿਹੜੀ ਸਾਡੇ ਦੇਸ਼ ਦੀ ਪਾਵਰ ਹੈ ਮਾਨਯੋਗ ਹਾਈ ਕੋਰਟ, ਅਸੀਂ ਉਹਦਾ ਦਰਵਾਜ਼ਾ ਵੀ ਖਟਖਟਾਵਾਂਗੇ। ਔਰ ਦੂਸਰੀ ਗੱਲ, ਅਸੀਂ ਪਿੰਡ ਤੌਰ ਤੇ ਇਹ ਮਤਾ ਵੀ ਪਾਵਾਂਗੇ ਕਿ ਸਾਡੇ ਚੋਂ ਕੋਈ ਵੀ ਬੰਦਾ ਇਹ ਜਿਹੜੀ ਯੂਨੀਅਨ ਸਾਡੀ ਗੱਲ ਨਾ ਸੁਣ ਕੇ ਸਾਡੇ ਬੱਚਿਆਂ ਦੇ ਹੱਕ ਤੇ ਡਾਕਾ ਮਾਰ ਰਹੀ ਹੈ। ਮੈਂ ਸਪੈਸ਼ਲ ਤੌਰ ਤੇ ਦੱਸ ਦੇਵਾਂ ਕਿ ਲੋੜਵੰਦ ਗਰੀਬ ਬੱਚੇ, ਇੱਥੇ ਬਾਰਾਂ ਸੌ ਬੱਚਾ ਉਹ ਹੈ ਜਿਹੜਾ ਜਾਂ ਤਾਂ ਇਸ ਸਕੂਲ 'ਚ ਪੜੂਗਾ ਜਾਂ ਘਰੇ ਬੈਠੂਗਾ, ਕਿਉਂਕਿ ਉਹਨਾਂ ਕੋਲੇ ਪੈਸਾ ਨਹੀਂ ਹੈਗਾ ਪ੍ਰਾਈਵੇਟ ਸਕੂਲਾਂ 'ਚ ਪੈਸਾ ਦੇਣ ਦਾ। ਔਰ ਅਸੀਂ ਇਹ ਗੱਲ ਮਾਪੇ ਡੰਕੇ ਦੀ ਚੋਟ ਤੇ ਕਹਿੰਦੇ ਆ ਕਿ ਇਹ ਯੂਨੀਅਨ ਬੈਕਅਪ ਦੇ ਰਹੀ ਹੈ ਉਹਨਾਂ ਪ੍ਰਾਈਵੇਟ ਸਕੂਲਾਂ ਨੂੰ ਕਿ ਇੱਥੋਂ ਬੱਚੇ ਹਟ ਕੇ ਉਹਨਾਂ ਸਕੂਲਾਂ 'ਚ ਚਲੇ ਜਾਣ। ਪਰ ਹੁਣ ਤਾਂ ਇਹੋ ਹਾਲਾਤ ਕਰਤੇ ਇਹਨਾਂ ਨੇ ਕਿ ਬੱਚਾ ਹਟ ਕੇ ਕਿਸੇ ਸਕੂਲ 'ਚ ਲੱਗ ਵੀ ਨਹੀਂ ਸਕਦਾ। ਕਿਉਂ? ਹਜੇ ਤੱਕ ਰਿਜ਼ਲਟ ਨਹੀਂ ਤਿਆਰ ਹੋਇਆ। ਤਾਂ ਇਹ ਜਿਹੜਾ ਬੱਚਿਆਂ ਦਾ ਭਵਿੱਖ ਬਰਬਾਦ ਕਰ ਰਹੇ ਹੈ, ਬੱਚਿਆਂ ਵਾਸਤੇ ਅਸੀਂ ਤੁਹਾਡੇ ਮਾਧਿਅਮ ਤੇ ਸਾਰੇ ਦੇਸ਼ ਨੂੰ ਔਰ ਸਾਰੇ ਪ੍ਰਸ਼ਾਸਨ ਨੂੰ ਵੀ ਕਹਿਣਾ ਚਾਹੁੰਦੇ ਹਾਂ ਕਿ ਬੱਚੇ ਸਭ ਤੋਂ ਸਰਵਉੱਚ ਹੈ। ਬੱਚਿਆਂ ਦੇ ਭਵਿੱਖ ਨੂੰ ਦੇਖਦੇ ਹੋਏ ਇਹਨਾਂ ਨੇ ਸਾਡਾ ਦੇਸ਼ ਖੜਾ ਕਰਨਾ, ਇਹਨਾਂ ਨੇ ਆਉਣ ਵਾਲੇ ਅਫੀਸਰ ਬਣਨਾ, ਇਹਨਾਂ ਨੂੰ ਬਰਬਾਦ ਨਾ ਕਰਨ। ਅਸੀਂ ਧਰਨਾਕਾਰੀ ਪੈਦਾ ਨਹੀਂ ਕਰਨੇ, ਅਸੀਂ ਆਫੀਸਰ ਪੈਦਾ ਕਰਨੇ ਆ। ਅਸੀਂ ਆਪਣੇ ਬੱਚੇ ਪੜ੍ਹਾਉਣੇ ਆ, ਬਰਬਾਦ ਨਹੀਂ ਕਰਨੇ।
ਪਹਿਲਾਂ ਬੜੇ ਮੁਸ਼ਕਲ ਦੇ ਨਾਲ ਬੱਚਿਆਂ ਦੇ ਪੇਪਰ ਹੋਏ ਆ, ਇਸ ਕਰਕੇ ਉਹਨਾਂ ਦਾ ਰਿਜ਼ਲਟ ਤਿਆਰ ਕਰਨਾ, ਸਟਾਫ ਨੂੰ ਅੰਦਰ ਜਾਣ ਨਹੀਂ ਦੇ ਰਹੇ। ਇਸ ਕਰਕੇ ਪਹਿਲਾਂ ਵੀ ਡੀਸੀ ਸਾਹਿਬ ਨੂੰ ਦੋ ਤਿੰਨ ਵਾਰੀ ਬੇਨਤੀਆਂ ਕੀਤੀਆਂ। ਅੱਜ ਸਾਰੇ ਹੀ ਜਿੰਨੇ ਅਠਾਈ ਪਿੰਡਾਂ ਦੇ ਬੱਚੇ ਪੜ੍ਹਦੇ ਆ, ਸਾਰੇ ਪਿੰਡਾਂ ਦੇ ਵਿੱਚੋਂ, ਹੋਰ ਪਿੰਡਾਂ ਦੇ ਵਿੱਚੋਂ ਵੀ ਵੈਨਾਂ ਜਾ ਰਹੀਆਂ। ਇਸ ਕਰਕੇ ਵੱਡੀ ਗਿਣਤੀ ਦੇ ਵਿੱਚ ਮਾਪੇ ਜਿਹੜੇ ਉਹ ਡੀਸੀ ਸਾਹਿਬ ਨੂੰ ਬੇਨਤੀ ਕਰਨ ਵਾਸਤੇ, ਮੰਗ ਪੱਤਰ ਦੇਣ ਵਾਸਤੇ ਜਾ ਰਹੇ ਆ। ਕਿਉਂ? ਕਿਉਂਕਿ ਜਿਹੜੀਆਂ ਇਹ ਕਿਸਾਨ ਜਥੇਬੰਦੀਆਂ, ਉਹਨਾਂ ਨੇ ਆਪਦੀਆਂ ਖੇਤੀ ਮੰਗਾਂ ਛੱਡ ਕੇ ਅੱਜ ਇਸ ਸਕੂਲਾਂ ਨੂੰ ਬੰਦ ਕਰਾਉਣ ਵਾਸਤੇ ਤੁਲੇ ਹੋਏ ਆ, ਜਿੱਥੇ ਬਹੁਤ ਹੀ ਗਰੀਬ ਲੋਕਾਂ ਦੇ ਬੱਚੇ ਪੜ੍ਹ ਰਹੇ ਆ। ਕਰੀਬ ਬਾਈ ਸੌ ਦੇ ਕਰੀਬ ਇੱਥੇ ਇਸ ਸਕੂਲ ਦੇ ਵਿੱਚ ਫ੍ਰੀ ਬੱਚਾ ਪੜ੍ਹ ਰਿਹਾ ਹੈ, ਉਹਨੂੰ ਬੰਦ ਕਰਾਉਣ ਤੇ ਇਹ ਜਥੇਬੰਦੀਆਂ ਤੁਲੀਆਂ ਤੁਲੀਆਂ ਹੋਈਆਂ। ਅੱਜ ਇਸ ਕਰਕੇ ਅਸੀਂ ਮਤਲਬ ਪ੍ਰੋਗਰਾਮ ਬਣਾਇਆ, ਕਿਉਂਕਿ ਜੇ ਉਸ ਜਥੇਬੰਦੀ ਦਾ ਜਿਹੜਾ ਪ੍ਰਧਾਨ ਹੈ ਉਗਰਾਹਾਂ, ਉਹ ਸਾਡੇ ਪਿੰਡ ਦੇ ਵਿੱਚ ਇਸ ਸਕੂਲ ਨੂੰ ਪੱਕੇ ਤੌਰ ਤੇ ਬੰਦ ਕਰਾਉਣ ਵਾਸਤੇ ਆ ਰਿਹਾ ਹੈ। ਅਸੀਂ ਸਾਰੇ ਇਲਾਕੇ ਵਾਲੇ ਤੇ ਪਿੰਡ ਵਾਲੇ ਬਿਲਕੁਲ ਸਕੂਲ ਬੰਦ ਨਹੀਂ ਹੋਣ ਦੇਵਾਂਗੇ।